ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਆ 17 ਮਈ, ਸਮਾਂ ਕੋਈ ਸ਼ਾਮ ਦਾ 5 ਵਜੇ ਦਾ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆਪਾਂ ਇੱਕ ਤੋਕੜ ਗੱਬਣ ਗਾਂ, ਤੇ ਆਓ ਤੁਹਾਡੇ ਨਾਲ ਸਾਂਝੀ ਕਰਦੇ ਆ ਇਹਦੀ ਪੂਰੀ ਡਿਟੇਲ ਆ ਜਿਹੜੀ। ਇਹ ਗਾਂ ਜੀ ਪਹਿਲੇ ਸੂਏ ਦੇ ਵਿੱਚ ਚੱਲ ਰਹੀ ਆ, HF ਤੇ ਸਾਹੀਵਾਲ ਦਾ ਕ੍ਰਾਸ ਆ। ਬਹੁਤ ਸੋਹਣੀ ਵੱਛੀ ਆ, ਥਣ ਥੁਣ ਬਹੁਤ ਸੋਹਣਾ ਲੱਗਾ, ਬਿਲਕੁਲ ਗੋਲ ਵਾਲਾ ਥਣ ਆ। ਇਸ ਟਾਈਮ ਇਹ 5.5 ਮਹੀਨੇ ਦੀ ਜਿਹੜੀ ਗੱਭਣ ਆ ਤੇ ਕਰੀਬ 6 ਕਿਲੋ ਦੇ ਲਗਭਗ ਇਹਦੇ ਥੱਲੇ ਹੁਣ ਇਸ ਟਾਈਮ ਜਿਹੜਾ ਦੁੱਧ ਰੈਡੀ ਆ। ਇਹ ਚੈੱਕ ਪਾਸ ਆ, ਬਹੁਤ ਵਧੀਆ, ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਆ ਚੈੱਕ ਕਰੋ, ਬਹੁਤ ਵਧੀਆ ਚੰਗੀ ਵੇਲ ਆ, ਲੰਬਾਈ ਚੰਗੀ ਆ, ਤਾਂ ਹਾਈਟ ਵੀ ਬਹੁਤ ਸੋਹਣੀ, ਪੂਰੀ ਨਿੱਗਰ ਲਿਸ਼ਕਦੀ ਵੱਛੀ ਆ। ਥਣ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ। ਆ ਚੈੱਕ ਕਰੋ ਥਣ। ਵੀਰ ਜੀ ਖੋਲਿਓ ਮਾੜੀ ਜੀ, ਮੇਰੇ ਕੋਲ ਪਹਾੜੇ ਵੰਡੇ ਤੇ ਮਿਲਦੀ ਆ। ਵੱਛੀ ਦੇ ਵਿੱਚ ਸ਼ਾਈਨਿੰਗ, ਚਮਕ ਬਹੁਤ ਹੀ ਸੋਹਣੀ ਆ।
ਮੈਂ ਬੂਹਾ ਮਾਰ ਕੇ
ਉਹ ਪੁੱਤਰ ਬੂਹਾ ਮਾਰਿਓ,
ਪਾਸੇ ਪਾਸੇ ਬੂਹਾ ਮਾਰ ਕੇ ਪਾਸੇ ਨਿਕਲ ਜਾਣਾ ਨੇ।
ਆ ਚੈੱਕ ਕਰੋ ਜੀ। ਬਾਕੀ ਅੱਗੇ ਵਾਧੇ ਬੰਦੀ ਆ, ਹੁਣ ਵੀ ਜਿਹੜਾ ਦੁੱਧ ਦੇ ਰਹੀ ਆ, 6ਵੇਂ ਮਹੀਨੇ ਦੇ ਵਿੱਚ ਇਸ ਟਾਈਮ ਚੱਲ ਰਹੀ ਆ, 5.5 ਮਹੀਨੇ ਲਗਭਗ ਇਹਨੂੰ ਹੋ ਗਏ। ਅੱਗੇ ਸੀਮਨ ਤੋਂ ਹੀ ਗੱਭਣ ਆ, ਪਹਿਲੇ ਸੂਏ 'ਚ ਆ, ਦੂਜੇ ਵਾਸਤੇ ਜਿਹੜੀ ਚੈੱਕ ਪਾਸ ਆ। ਤੇ ਜਿਹੜਾ ਇਹਦਾ ਰੇਟ ਆ ਉਹ 33,000 ਰੁਪਈਆ ਵਾ, ਤੇ ਉਹਦੇ ਵਿੱਚੋਂ ਵੀ ਜਿਹੜਾ ਮਾਨਤਾਨ ਥੋੜ੍ਹਾ ਬਹੁਤ ਜ਼ਰੂਰ ਕੀਤਾ ਜਾਊਗਾ। ਲੈ ਜਾਓ ਵੀਰ ਜੀ। ਇੱਥੇ ਜਦੋਂ ਵੀ ਤੁਸੀਂ ਆਉਣਾ ਹੋਵੇ, ਵੱਡੇ ਸਭਰਾ ਤੋਂ, ਹਰੀਕਿਆਂ ਤੋਂ, ਪੱਟੀ ਤੋਂ, ਬਿਲਕੁਲ ਨਾਲ ਲੱਗਦੇ ਜਿਹੜੇ ਪਿੰਡ ਆ, ਉੱਥੋਂ ਤੁਸੀਂ ਆਪਣੇ ਫਾਰਮ 'ਤੇ ਵਿਜ਼ਿਟ ਕਰ ਸਕਦੇ ਜੋ। ਕੰਟੈਕਟ ਨੰਬਰ ਆ ਜਿਹੜਾ ਆਪਣਾ 9903682025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।